ਕਿੰਨਾ ਗੰਦ ਪਾਇਆ ਤਲਾਰਾ ਤਾਤੀ ਧਰੇ ਆ। ਹਾਏ, ਇਹ ਤੋਤਲੀ ਜੀ ਕਿੱਥੋਂ ਆ ਗਈ ਆ? ਮੈਂ ਚੱਲ ਘੜੀ ਆਰਾਮ ਕਰਦੀ ਆ, ਚਾਹ ਫੜਾ ਕੇ ਆਈ ਹਾਂ ਮਿਸਤਰੀਆਂ ਨੂੰ, ਇਹ ਆ ਗਈ। ਆ ਜਾ ਆ ਜਾ ਸਿਮਰ, ਲੰਘ ਗਿਆ ਆ, ਘਰੇ ਹੀ ਆ। ਹੋਰ ਤਾਤੀ ਕੀ ਕਰਨ ਦੀ ਆ? ਬਹਿ ਜਾ ਬਹਿ ਜਾ। ਉਹ ਤੇ ਇੰਨਾ ਤਾਰਾ ਕਾਲੀ ਪਾਇਆ ਆ? ਤਿੱਤਰੀ ਲਾਏ ਆ? ਤਿੱਤਰ ਕਿੱਥੇ ਆ ਗਈ ਤਿੱਤਰ? ਆਏ ਆਏ ਤਿੱਤਰੀ ਆ ਤਾਂ ਤਨ ਦਿਆ। ਅੱਛਾ ਖਲਾਰਾ ਆ, ਮਿਸਤਰੀ ਲਾਏ ਆ, ਬਾਥਰੂਮ ਜੇ ਤਿਆਰ ਕਰਾਉਂਦੇ, ਟੈਲਾਂ ਲਾਉਣ ਡਈ ਤੇ ਮੈਂ ਕਿਹਾ ਚੱਲ ਲਵਾ ਲਈਏ, ਬੜੇ ਚਿਰ ਦੀਆਂ ਹੋੜੀਆਂ ਹੀ। ਹੋਰ ਅੱਤਾ ਅੱਤਾ ਟੈਲਾਂ ਲਾਉਣ ਦੀ ਅੱਤਾ ਤਤੀ ਤੇ ਆ ਤੇ ਨਾ ਹੀ ਕੰਮ ਪੈ ਜਾਂਦਾ ਹੋਣਾ ਤੈਨੂੰ ਤੇ। ਹਾਂ ਥੱਕ ਜਾਂਦੀ, ਥੱਕ ਤੇ ਫਿਰ ਤੈਨੂੰ ਪਤਾ ਜਾਈਦਾ ਹੀ ਆ ਤੇ ਥੱਕ ਜੰਨੀ ਆ ਗਈ। ਹੋਰ ਤੂੰ ਦੱਸ। ਮੈਂ ਤੇ ਤਾਂ ਨਹੀਂ, ਮੈਂ ਤੰਮ ਤੁਮ ਤਾਰਾ ਹੀ ਆ ਤਾਰਾ ਤੇ ਤੰਮੀ ਗਈ ਉਤਾਂਦੇ ਤੇ ਮੈਂ ਤੇ ਆ ਤਲ ਦੂਰ ਜੀ ਹੋਂਦੀ, ਮੈਂ ਤਾਂ ਤਲ ਮੈਂ ਤਾਤੀ ਵੱਲੋਂ ਤੇ ਆਉਣੀ। ਅੱਛਾ ਟਾਂਡੇ, ਟਾਂਡੇ ਕੀ ਕਰਨ ਚਲ ਗਈ ਆ? ਟਾਂਡੇ ਤਾਂ ਸਾਡੀ ਕੋਈ ਰਿਸ਼ਤੇਦਾਰੀ ਵੀ ਨਹੀਂ। ਤਾਂਦੇ ਨਹੀਂ ਤਾਂਦੇ, ਇਹ ਤਾਨਿਆ ਪਿੰਡ ਗਈ ਆ। ਹੈ ਤਾਂਬੇ ਕੀ ਕਹਿੰਨੀ ਆ ਕੁੜੇ ਤੂੰ? ਇਹ ਤਾਨਿਆ ਪਿੰਡ ਗਈ ਆ। ਤੀਰਾਂ ਕਿੱਥੇ ਚਲ ਗਈ? ਤਾਮੇ ਪਿੰਡ ਗਈ ਆ ਤਾਮੇ। ਆਏ ਆਏ ਮੈਂ ਹੁਣ ਤੈਨੂੰ ਕਿੱਦਾਂ ਦੱਤਾਂ। ਤੇਤੇ ਗਈ ਆਪਣੇ ਤੇਤੇ। ਆਏ ਨਹੀਂ ਮੈਂ ਮਰ ਜਾਣੀ, ਠੇਕੇ ਕੀ ਕਰਨ ਚਲ ਗਈ? ਹਾਂ ਤਾਤੀ ਤੇਤੇ ਦਾ ਤਤੀ ਤਨ ਜਾਣਾ ਨੇ ਤੇਤੇ ਗਈ ਆਪਣੇ ਤੇਤੇ। ਤੀਰਾਂ ਕੋ ਤੀਰਾਂ ਵੀਰਾਂ ਪੇਕੇ ਚਲ ਗਈ, ਪੇਕੇ ਗਈ ਆ। ਅੱਛਾ ਅੱਛਾ ਹਾਂ ਅੱਛਾ ਗੱਡੀ ਤੇ ਗਈ ਨਹੀਂ ਦੱਦੀ ਤੇ ਫਿਰ ਤੈਨੂੰ ਪਤਾ ਤਾਤੀ ਕੰਮ ਤੇ ਵੀ ਜਾਣਾ ਇਹਨਾਂ ਤੇ ਦੱਦੀ ਤੇ ਨਹੀਂ ਫਿਰ ਹੱਥ ਵਦੇ ਤੱਦੀ ਹੀ ਆਪਣੇ ਬੱਤ ਤੇ ਬੱਤ ਆਉਂਦੀ ਨਾ ਆਹ ਆਪਣੇ ਦੂਏ ਅੱਡੇ ਤੇ ਬੱਤ ਆਉਂਦੀ ਆ ਤੇ ਬਹਿ ਕੇ ਤੇ ਕਰਦੀ। ਆਹੋ ਫਿਰ ਕੰਮ ਵੀ ਜਾਣਾ ਮੁੰਡੇ ਨੇ ਤੇ ਆਹੋ ਬੱਸ ਤੇ ਉਹਦਾ ਬੂਹੇ ਅੱਗੇ ਹੀ ਆਉਂਦੀ। ਹਾਂ ਤੋਂਤ ਗਈ ਆ, ਤੋਣ ਕੀਤਾ ਸੀ ਤੇ ਕਹਿੰਦੀ ਮੈਂ ਤੋਂਤ ਗਈ ਆ। ਆ ਤੇ ਮੈਂ ਬੇਤੀ ਬੇਤੀ ਤੋਰ ਜੀ ਹੋਣੀ ਤੇ ਮੈਂ ਤੁਹਾਨੂੰ ਮੈਂ ਤਾਤੀ ਦਾ ਹਾਲ ਤਾਲ ਪੁੱਤ ਵਾਂ। ਆਹੋ ਤੂੰ ਕਹਿੰਦੀ ਮੈਂ ਚਾਚੀ ਦਾ ਜਾ ਕੇ ਸਿਰ ਖਾਨੀ ਏ, ਬੋਰ ਤੂੰ ਕਾਹਦਾ ਹੋਣਾ, ਬੋਰ ਤੇ ਤੂੰ ਮੈਨੂੰ ਕਰਨਾ ਹੀ। ਹਾਂ ਚੱਲ ਕੋਈ ਆਇਆ ਦੇ ਤੇ ਦਿਆ ਤਾਂ ਧਿਆਨ। ਆਹੋ ਮਿੱਟੀ ਤਾਤ ਦੇ ਹੋਣੇ ਤੈਨੂੰ ਤੇ ਮੈਂ ਤੇ ਆ ਵੀ ਚੱਲ ਮੈਂ ਤਾਤੀ ਦਾ ਹਾਲ ਤਾਲ ਹੀ ਪੁੱਤ ਹੁੰਨੀ ਆ, ਕਿੰਨੇ ਦਿਨ ਹੋ ਗਏ ਆ ਤੂੰ ਵੀ ਨੀ ਤਾਤੀ ਆਈ। ਤਾਂ ਤਾਂ ਅੰਮੀ ਬੁਰਾ ਪੈਂਦਾ ਅੜੀਏ ਤੈਨੂੰ ਆ ਨਾ। ਵਧੀਆ ਕੀਤਾ ਕਿ ਆ ਗਈ ਆ ਤੇ। ਆਹੋ ਹੋਰ ਮੈਂ ਵੀ ਕੰਮ ਕੁਮ ਕਰਕੇ ਹਟੀ, ਥੱਕ ਜੀਦਾ ਸਾਰਾ ਦਿਨ ਕੰਮ ਕਰਕੇ। ਆਹੋ ਚੱਲ ਮੈਂ ਚਾਹ ਬਣਾ ਕੇ ਲਿਆਵਾਂ ਤੇਰੀ। ਨਹੀਂ ਨਹੀਂ ਤਾਂ ਲੈਣ ਦੇ, ਤਾਂ ਨਹੀਂ ਪੀਣੀ। ਹਾਂ ਤੇ ਮੇਰੀ ਗੱਲ ਤੋਂ ਨਾ ਇੰਨਾ ਤੂੰ ਤੱਤਦਾ ਨਹੀਂ ਆ ਤੇ ਮੈਂ ਤੇ ਤੈਨੂੰ ਕਿ ਤੀ ਦਾ ਤਾਂ ਤਾ ਦੇ।
ਤੇ ਤੈਨੂੰ ਮੈਂ ਹੁਣੇ ਤੇ ਪੁੱਤ ਕਿਹਾ ਵੀ ਮੈਂ ਚਾਹ ਲਿਆਉਣੀ, ਤੇ ਹੁਣ ਤੂੰ ਕਹਿੰਦੀ ਆ ਵੀ ਤਾਂ ਨਹੀਂ ਧਰੀ। ਆਏ ਆਏ, ਤਾਂ ਨਹੀਂ ਮੈਂ ਕਹਿੰਦੀ, ਮੈਂ ਕਿਹਾ ਤਾਂ ਤਾਦੇ ਤਾਂ ਤੰਦਰੇ ਪਾਵਾਂਗੀ ਤੀਦਾ ਤਾਂ ਤਾਦੇ। ਆਹੋ ਨਹੀਂ ਆਏ ਨੀ, ਕੀ ਭੰਗੜੇ 'ਚ ਪਾਈ ਜਾਂਦੀ, ਨੀ ਕੀ ਕਹਿਣ ਡਈ ਆ। ਤੰਦਰੇ ਤੁੰਦਰੇ ਪਾਈਏ ਤੇ ਤੇ ਤਾ ਤਾ ਤੇ ਦਾਨ ਤੇਰੀ ਤੋਤੀ ਹੋਵੇ ਲਾਮ ਨਾ ਲੰਮੇ ਪੈ ਤੇ ਤੇ ਨਹੁੰ ਨੂੰ ਉਧਰ ਮਾਰਿਆ ਤੇਰੀ ਫਾਨਾ ਕੰਮ ਕਰਦੇ ਤੇ ਫਾਨਾ ਕੰਮ ਕਰਦੇ ਆਪਣੀ ਦਾਣੀ ਵਾਂਗੂ। ਹੈ ਦਾਣੀ ਨੀ, ਕੌਣ ਦਾਣੀ ਆਇਆ ਏ ਦਾਣੀ ਮੇਰੀ ਤੰਮੀ ਤੇਰੀ ਹਾਂ ਉਹਦੇ ਉਧਰ ਮਾਰਿਆ ਕਰ ਤੇ ਤਾ ਤਾ ਦੇ ਦਾਣੀ। ਅੱਛਾ, ਆਰਡਰ ਮਾਰਦੀ ਤੇ ਤੂੰ ਇਹ ਕਹਿਣਾ ਚਾਹੁਣ ਡਈ ਆ ਵੀ ਤੂੰ ਵੀ ਵੀਰ ਦਾ ਵਿਆਹ ਕਰ ਲਾ, ਨੋ ਲੈ ਆ ਤੇ ਆਰਡਰ ਮਾਰਿਆ ਕਰ ਜਿੱਦਾਂ ਮੇਰੀ ਮੰਮੀ ਮਾਰਦੀ। ਠੀਕ ਠੀਕ ਆ, ਆਹੋ। ਅੱਛਾ ਲੈ ਫਿਰ ਤੇ ਆਰਡਰ ਮਾਰ ਮਾਰ ਕੇ ਕੰਮ ਕਰਾਉਂਦੀ ਮੇਰੀ ਜਠਾਣੀ ਕਿ ਨਹੀਂ ਨਹੀਂ, ਮੈਂ ਨਹੀਂ ਇੱਦਾਂ ਕਰਾਇਆ ਕਰਨੀ, ਮੇਰੇ ਪਿਆਰ ਨਾਲ ਹੀ ਰੱਖਣੀ ਆ। ਆਹੋ ਤੇ ਵਿਆਹ ਤੇ ਚੱਲ ਪੁੱਤ ਕਰ ਲਊ, ਕੁੜੀ ਵੀ ਤੇ ਚਾਹੀਦੀ ਆ ਵਿਆਹ ਵਾਸਤੇ। ਤੇ ਤੁਰੀ ਤੁਰੀ ਦੀ ਕਿਹੜੀ ਗੱਲ ਆ ਮੈਨੂੰ ਦੱਸ, ਤੇ ਮੇਰੇ ਤਾਤੇ ਦੀ ਤੁਰੀ ਹੈਗੀ ਆ। ਆ ਬਰੀ ਤੋਣੀ ਹੈ ਵੋਣੀ। ਨਾ ਨਾ ਨਾ, ਸੁੱਖ ਨਾਲ ਮੇਰਾ ਛੇ ਫੁੱਟ ਪੁੱਤ ਜਵਾਨ, ਨਾ ਨਾ, ਮੈਂ ਨਹੀਂ ਵੋਣੀ ਨਾ ਕਰਨਾ, ਨਾ ਨਾ। ਸਿਮਰ ਕਿਹੋ ਜਿਹੀ ਦੱਸ ਪਾਉਣ ਨਹੀਂ ਦੱਸ। ਅੱਛਾ ਅੱਛਾ, ਵੋਈ ਨੀ ਤੋਣੀ ਤੋਣੀ ਐ ਬਰੀ ਤੋਣੀ ਆ ਥੋਣੀ ਸੋਹਣੀ ਉੱਚੀ ਲੰਮੀ। ਅੱਛਾ ਲੈ ਫਿਰ ਤੇ ਵਧੀਆ, ਕੋਈ ਨਹੀਂ ਕਰ ਲਾਂਗੇ। ਲੰਮੀ ਆ ਬਾਤੀ ਤੋਂ ਤੋਰੀ ਦੀ ਤਮੀ ਆ ਕੀ ਤੋ ਕੀ ਕਮੀ ਤੋਰਾ ਆ ਜਾਣਾ ਤਤਾਉਂਦੀ ਆ ਮੇਰੇ ਤੰਦੂ, ਤਤਾਉਂਦੀ ਆ ਮੇਰੇ ਤੰਦੂ, ਜਿੱਦਾਂ ਮੈਂ ਥੋੜਾ ਹੁਣ ਮੈਂ ਤੇ ਦਾ ਥੋੜਾ ਬੋਲਦੀ ਹੈਨਾ, ਥੋੜਾ ਜਿਹਾ ਹੀ ਤੇ ਤਤਾਉਂਦੀ, ਏਦਾਂ ਹੀ ਉਹ ਵੀ ਥੋੜਾ ਜਿਹਾ ਤਤਾਉਂਦੀ ਆ। ਨਹੀਂ ਨਹੀਂ ਅਹ ਨਹੀਂ ਨਹੀਂ ਨਹੀਂ, ਆਹੋ ਸਮਝ ਤੇ ਤੇਰੀ ਸਾਰੀ ਲੱਗਦੀ ਆ, ਤੂੰ ਕਿਤੇ ਕਿੰਨਾ ਕੁ ਤਤਕਾਉਂਦੀ ਆ। ਆ, ਨਹੀਂ ਨਹੀਂ ਨਹੀਂ, ਇੰਨੀ ਕੁ ਤੇ ਚੱਲ ਚੱਲ ਹੀ ਜਾਂਦੀ, ਪਰ ਮੈਂ ਨਹੀਂ ਅਜੇ ਬਹੁ ਕਰਨਾ। ਹਾਂ ਨਹੀਂ, ਨਿਆਣਾ ਵਾ ਜੇ ਨਿੱਕਾ, ਮੈਂ ਅਜੇ ਵਿਆਹ ਨਹੀਂ ਕਰਨਾ। ਨਹੀਂ ਨਹੀਂ ਨਹੀਂ, ਦਾਦੀ ਦਾਦੀ ਤਾਂ ਨਹੀਂ ਦਾਨਾ ਦਾਦੇ, ਹਾਂ ਦਾਦੇ ਪਰੇ ਮੈਂ ਤੇ ਇਹੀ ਤਾਤੇ ਤੇ ਆਦਾ ਆਈ, ਮੈਂ ਤਾਂ ਤਾਤੀ ਨੂੰ ਦੱਸ ਨਹੀਂ ਤਾਤੀ ਮੈਂ ਤੋਲਣ ਬਣਾ ਤੋਲਣ ਤੀਤਾ ਤੋਣ ਵਾਲੀ ਤੋਲਣ ਵੀ ਤੀਰ ਦਾ ਤੀਤਾ ਤਾਵਾਂ ਤੇ ਮੈਂ ਤੋਲਣ ਬਣਾ ਆ। ਤੇ ਮੈਂ ਤੇ ਤਿੰਨਾ ਕੁ ਤੋਨੀ ਤੈਨੂੰ ਤਾਰੀ ਤੇ ਮੇਰੀ ਤਮਦ ਲੱਗਦੀ ਆ, ਤੇ ਉਹਦੇ ਉਹਦੀ ਵੀ ਤਮਦ ਤੈਨੂੰ ਲੱਗ ਜਾ ਕਰਨੀ, ਥੋੜਾ ਹੀ ਤੋਂਦੀ ਉਹ, ਮੈਂ ਤੇ ਤਾਤੀ ਤੋਂਦੀ ਨਹੀਂ। ਮੇਰਾ ਦਿਮਾਗ ਚੱਟ ਗਈ ਹੈ, ਮੈਨੂੰ ਤੇ ਇਹਦੀਆਂ ਕਈ ਗੱਲਾਂ ਦੀ ਸਮਝ ਹੀ ਨਹੀਂ ਲੱਗਦੀ। ਹੂੰ ਹੁਣ ਵੇ ਜਿਹੜੀਆਂ ਗੱਲਾਂ ਬਹੁਤ ਤੂੰ ਰੋਜ਼ ਕਰਦੀ ਉਹਦੀ ਤੇ ਮੈਨੂੰ ਸਮਝ ਲੱਗ ਜਾਂਦੀ, ਤੇ ਜਿਹੜੀਆਂ ਤੂੰ ਨਵੀਆਂ ਕਰਦੀ ਨਾ ਉਹ ਥੋੜਾ ਜਿਹਾ ਔਖਾ। ਬਾਕੀ ਆ ਮੈਂ ਸਮਝ ਜਾਂਦੀ ਤੇਰੀ ਗੱਲ, ਸਮਝ ਜਾਂਦੀ। ਤੇਰੀ ਮੰਮੀ ਨੂੰ ਤੇ ਜਾਣ ਕੇ ਨਹੀਂ ਲੱਗਦਾ ਸਮਝ ਆਉਂਦੀ ਹੁਣ, ਇੰਨੇ ਸਾਲ ਤੇ ਹੋ ਗਏ ਤੁਹਾਡੇ ਵਿਆਹ ਨੂੰ। ਆਹ ਨਹੀਂ ਮੈਂ ਤੇ ਤੇਰੀਆਂ ਗੱਲਾਂ ਸਮਝ ਜਾਂਦੀ ਆ, ਤੇ ਲੈ ਹੋਰ ਦੱਸ ਕਿਉਂ ਨਹੀਂ ਪੁੱਤ ਸਮਝਣੀਆਂ ਦੱਸ। ਆਹ।
ਨਹੀਂ ਨਹੀਂ, ਸੋਚ ਕੇ ਦੱਸੂਗੀ ਤੈਨੂੰ ਮੈਂ, ਹਜੇ ਨਹੀਂ ਮੁੰਡੇ ਦਾ ਵਿਆਹ ਨਹੀਂ ਕਰਨਾ। ਇਹ ਤੇ ਇੰਨੀ ਇੰਨੀ ਆਤਰ ਤਾਲੀ ਦਾਦੀ ਨਾ ਤੋਤਾ ਹੈ, ਹੁਣ ਕਿਤੇ ਏਡਾ ਵੱਡਾ ਤੇ ਹੋ ਗਿਆ ਤੇ ਕਹਿੰਦੀ ਤੋਤਾ ਹਜੇ ਨਹੀਂ ਕਰਨਾ। ਹੁਣ ਇਹ ਕਹਿੰਦੀ ਤੁਰੀ ਚਾਹੀਦੀ, ਤੁਰੀ ਦੱਸ ਕਿੱਥੇ ਲੋਕਾਂ ਨੂੰ ਤੇ ਅੱਜ ਕੱਲ੍ਹ ਤੁਰੀਆਂ ਨਹੀਂ ਲੱਭਦੀਆਂ। ਆ ਤੇ ਮੈਂ ਤੈਨੂੰ ਘਰੇ ਵੀ ਤੇ ਤੁਰੀ ਦੱਸਣ ਦੀ ਤੇ ਤੂੰ ਨਖਰੇ ਕਰਨ ਦੀ ਚਾਚੀ। ਵਿਚੋਲਣ ਤੇ ਚੱਲ ਤੂੰ ਹੀ ਬਣ ਜੀ, ਤੂੰ ਹੀ ਬਣ ਜੀ ਵਿਚੋਲਣ, ਪਰ ਤੇਰੀ ਚਾਚੇ ਦੀ ਕੁੜੀ ਵਾਲਾ ਹਜੇ ਨਹੀਂ, ਉਹ ਫਿਰ ਉਹ ਵਿਆਹ ਵੀ ਲੈਣਾ ਆਪਣੀ ਕਿਤੇ। ਅਸੀਂ ਨਹੀਂ ਕਰਨਾ, ਅਸੀਂ ਦੋ ਤਿੰਨ ਸਾਲ ਰੁਕ ਕੇ ਕਰਨਾ। ਹਾਂ, ਆਹੋ, ਜੋੜੀ ਤੇ ਸੁਖਣਾ ਜਚੂਗੀ, ਮੇਰਾ ਮੁੰਡਾ ਹੈਗਾ ਹੀ ਬੜਾ ਸੋਹਣਾ ਆ। ਹਾਂ, ਪਰ ਉਹਦੇ ਕਰਮਾਂ 'ਚ ਤੋਤਲੀ ਥੋੜ੍ਹੀ ਪਾਉਣੀ ਹੈ। ਅੱਗੇ ਇੱਕ ਫਸਿਆ, ਹੁਣ ਇਹ ਵੀ ਫਸਾ ਲਈਏ। ਦਾਜ ਦੂਜ ਵੀ ਦੇਣ ਦੇ, ਦੱਦੀ ਦੇਣ ਦੇ ਹੈਂ। ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਸਮਾਨ ਤੇ ਘਰ ਬਣਿਆ, ਦਾਜ ਕੀ ਕਰਨਾ, ਕੁੜੀ ਚਾਹੀਦੀ ਹੈ ਸੋਹਣੀ ਸੁਨੱਖੀ। ਆਹ ਆਹੋ ਭੈਣੇ, ਪਤਾ ਉੱਚਾ ਖਾਨਦਾਨ, ਉੱਚਾ ਖਾਨਦਾਨ ਵੇਖ ਕੇ ਤੇ ਭੈਣ ਜੀ ਮਰ ਗਈ। ਆਹ ਗੱਡੀ ਦੀ ਲਾਲਚ ਨੂੰ ਤੇ ਭੈਣ ਜੀ ਨੇ ਤੋਤਲੀ ਵਿਆਹ ਲਿਆਂਦੀ। ਹਾਂ, ਨਹੀਂ ਨਹੀਂ ਪੁੱਤ, ਕੋਈ ਨਹੀਂ, ਵੇਖਾਂਗੇ, ਕਰਾਂਗੇ ਜੇ ਨਿਆਣਾ। ਹਾਂ, ਇਹ ਆ ਇਦਾਂ ਹੀ ਜਿੱਦਾਂ ਕਿ ਮੈਂ ਤਾਂ ਤੋਨੀ ਵੀ ਮੈਂ ਕਿੱਡੀ ਸੋਹਣੀ ਆ ਤੇ ਕਿਤੇ ਮੈਂ ਕਿਤੇ ਮਾਰੀ ਲਾਦੀ ਹੈ। ਹਾਂ, ਕਿਤੇ ਤੁਹਾਡੇ ਤੇ ਲਿੱਤੇਦਾਰਾਂ ਤੇ ਇੱਦਾਂ ਦੀ ਨੂੰਹ ਨਹੀਂ ਹੈਗੀ ਜਿੱਦਾਂ ਦੀ ਮੈਂ ਆ। ਹਾਂ, ਤਾਂ ਮੇਰੇ ਤੋਂ ਵੀ ਸੋਹਣੀ ਆ, ਨੰਬਰ ਲੈ ਜੂਗੀ। ਆ ਤੇਰੇ ਮੁੰਡੇ ਨਾਲ ਤੇ ਕਿਤੇ ਤੁਰੀ ਜਾਂਦੀ ਬੜੀ ਸੋਹਣੀ ਲੱਗੂ। ਹਾਂ, ਤਰਲੇ ਲੈਣ ਦੇ ਅੱਜ ਕੱਲ੍ਹ ਤੇ ਤੁਰੀਆਂ ਲਈ ਤੇ ਤੁਰੀਆਂ ਤੇ ਕਿਤੇ ਲੱਭਦੀਆਂ। ਹਾਂ, ਦੱਸਦੀ ਮੈਂ ਚੰਗਾ। ਚੱਲ ਛੱਡ ਤੂੰ, ਕੋਈ ਨਹੀਂ, ਰਿਸ਼ਤੇ ਰੁਸ਼ਤੇ ਨੂੰ ਵੇਖ ਲਾਂਗੇ। ਤੇ ਸੂਟ ਬੜਾ ਸੋਹਣਾ ਪਾਇਆ ਈ ਤੂੰ ਤਾਂ ਤੌਣਾ ਆ ਤੇ ਤੂੰ ਤੇਰੀ ਦੁਕਾਨ ਤੋਂ ਲੈ ਕੇ ਆਏ। ਮੈਂ ਕੁੱਤੇ ਦੀ ਦੁਕਾਨ, ਕੁੱਤੇ ਦੀ ਦੁਕਾਨ ਕਿੱਥੇ ਖੁੱਲ ਗਈ ਇੱਥੇ? ਮੈਂ ਕਹੀ ਆਪੇ ਤੇ ਤਾਦੇ ਧਰੀ ਉਦੋਂ ਦੱਦ ਕੇ ਗਈ ਐ ਕਿ ਤੁੱਤੇ ਨੇ ਦੁਕਾਨ ਨਹੀਂ ਪਾਈ ਹੈ ਤੇ ਦਿੱਤਾ ਉਹਦੀ ਤੁੱਤੇ ਦੀ ਦੁਕਾਨ ਤੋਂ ਲੈ ਕੇ ਆਇਓ। ਆ ਤੇ ਮੈਂ ਤੇ ਲੈ ਦੋ ਤੰਮੀ ਲੈ ਕੇ ਆਈ, ਦੋ ਮੈਂ ਲੈ ਕੇ ਆਈ। ਆਹੋ, ਤੂੰ ਦੱਸ ਕੇ ਆਈ ਆ ਕੁੱਤੇ ਦੀ ਦੁਕਾਨ। ਹਾਏ ਹਾਏ, ਤੂੰ ਤੇਰੀ ਦੁਕਾਨ, ਅੱਛਾ ਠੀਕ, ਜਿੱਥੋਂ ਉਧਰ ਮੈਂ ਕਰੀਮ ਕਲਰ ਜਿਹਾ ਸੂਟ ਲੈ ਕੇ ਆਈ ਆ ਤੇ ਉਹ ਖਾ ਕੇ ਆਈ ਆ ਤੁਹਾਨੂੰ, ਤੂੰ ਤੇਰੀ ਦੁਕਾਨ ਮੋੜ ਤੇ। ਹਾਂ, ਅੱਛਾ, ਆਈ ਨਵੀਂ ਵੈਰਾਈਟੀ। ਕੋਈ ਨਹੀਂ, ਮੈਂ ਜਾਂਦੀ ਆ ਫਿਰ ਲੈ ਕੇ ਆਉਂਦੀ, ਲਿਆਉਣੇ ਮੈਂ ਵੀ ਇੱਕ ਦੋ ਸੂਟ ਤੇ ਫਿਰ ਮੈਂ ਲਿਆਉਣੀ ਆ। ਮੈਂ ਆਈ ਨਾਲੇ ਮੰਮੀ ਉਹਨੂੰ ਵੀ ਦੱਸ ਕੇ ਆਈ, ਕਹਿੰਦੀ ਤੂੰ ਤਿਆ ਮੇਰੀ ਦੁਕਾਨ ਮੇਰੀ ਦਾ ਭੇਜਿਆ ਹੀ ਦਰਾਣੀ ਨੇ ਤੇ ਕਹਿੰਦੀ ਤੁੱਤੇ ਤੋਂ ਸੂਟ ਲੈ ਕੇ ਆ, ਬੜੇ ਸੋਹਣੇ ਨੇ, ਵਲੈਤੀ ਸੋਹਣੀ ਆਈ ਆ, ਲੈ ਆ ਜਾ ਕੇ ਦੋ ਤਾਰ ਤੂਤ। ਆਹ ਮੈਂ ਲਿਆਉਣੀ ਆ। ਚੱਲ ਫਿਰ ਮੈਂ ਜਾਂਦੀ ਆ ਤੇ ਨਹੀਂ ਤਾਂ ਨਹੀਂ ਪੀਣੀ ਅਰੇ ਤਾਂ ਨਹੀਂ ਪੀਣੀ ਚਾਚੀ। ਤੇ ਮੈਂ ਫਿਰ ਚੱਲੀ ਆ ਤੇ ਮੇਰੀ ਗੱਲ ਸੁਣ ਲੈ, ਜਿਹੜੀ ਮੈਂ ਤੈਨੂੰ ਗੱਲ ਕਹੀ ਉਹਦਾ ਧਿਆਨ ਰੱਖੀ ਹੈ। ਆਹੋ, ਕਾਦੀ ਲਿੱਤਾ ਲਿੱਤਾ ਬੜਾ ਵਧੀਆ ਈ। ਆਹ ਮਾਤਾ ਕੁ ਤੋਂਦੀ ਆ ਇਦਾਂ ਹੀ ਜਿੱਦਾਂ ਕਿ ਮੈਂ ਤੇ ਤੋਨੀ ਵੀ ਮੈਂ ਕਿੱਦਾਂ ਦੀ ਚੱਲਣ। ਆਹੋ, ਤੂੰ ਹੋਰ ਕੋਈ ਕੁੜੀ ਵੇਖੀ ਜਿਹੜੀ ਆ ਉੱਚੀ ਲੰਮੀ ਨੌਕਰੀ ਨਾਕਰੀ ਕਰਦੀ ਹੋਵੇ, ਮੇਰਾ ਮੁੰਡਾ ਬੜਾ ਪੜ੍ਹਿਆ ਲਿਖਿਆ ਤੈਨੂੰ ਪਤਾ। ਆਹੋ ਆ, ਕੋਈ ਨੀ, ਤੂੰ ਹੀ ਬਣ ਜੀ। ਹਾਂ, ਚੰਗਾ ਚੰਗਾ ਫਿਰ। ਆਹੋ, ਆ ਗਈ, ਆ ਨਾ ਜਾਵੇ ਤੇਰੀ ਮੰਮੀ। ਆਹੋ, ਸ਼ੁਕਰ ਆ ਨੀ ਜਾ। ਹਾਏ ਨੀ, ਮੇਰਾ ਤੇ ਸਿਰ ਖਾ ਗਈ ਇਹ ਤੋਤਲੀ ਜੀ। ਪਤਾ ਨਹੀਂ ਭੈਣ ਜੀ ਕਿੱਦਾਂ ਇਹਦੇ ਨਾਲ ਗੁਜ਼ਾਰਾ ਕਰਦੀ ਆ। ਨਹੀਂ ਕਿੰਨਾ ਕੁਛ ਬੋਲੀ ਗਈ, ਮੈਂ ਤਾਂ ਕਈ ਗੱਲਾਂ ਦਾ ਜਵਾਬ ਹੀ ਨਹੀਂ ਦਿੱਤਾ, ਗੂੰਗਿਆਂ ਵਾਂਗੂ ਹੂੰ ਹੂੰ ਹੀ ਕਰੀ ਗਈ। ਮੈਨੂੰ ਤੇ ਇਹਦੀ ਸਮਝ ਹੀ ਨਹੀਂ ਲੱਗਦੀ। ਨਹੀਂ ਧੰਨ ਭੈਣ ਜੀ ਤੂੰ ਤੇ ਧੰਨ ਮੁੰਡਾ ਹੈਂ। ਮੈਨੂੰ ਅਜੇ ਦੱਸਣ ਡਈ, ਕਹਿੰਦੀ ਇਹ ਤੇ ਤਦਾਉਂਦੀ ਆ ਥੋੜ੍ਹਾ ਜਿਹਾ, ਕੁੜੀ ਦਾ ਰਿਸ਼ਤਾ ਕਰ ਲਾ। ਐਡੇ ਮੇਰੇ ਕਿਤੇ ਕਰਮ ਫੁੱਟੇ ਆ। ਉਹ ਤੇ ਭੈਣ ਜੀ ਨੇ ਲਾਲਚ ਕਰ ਲਈ ਦਾਜ ਦੀ, ਮੈਨੂੰ ਨਹੀਂ ਲਾਲਚ ਗੱਡੀਆਂ ਗੁੱਡੀਆਂ ਦੀ। ਅਖੇ।